ਲਓ ਜੀ ਬਾਬਿਓ, ਆਪਣਾ ਗੋਲਾ ਬੱਚਾ ਮੁੜਿਆ ਆਇਆ ਤੀ। ਉਦੋਂ ਬਾਅਦ ਸਵੇਰੇ ਆਪਾਂ ਇਹਦੀ ਵੀਡੀਓ ਪਾ ਨਹੀਂ ਸਕੇ ਆਉਂਦੇ ਦੀ। ਹੁਣ ਆਪਾਂ ਅੱਜ ਛਤਰੀ ਵੀ ਬਹੁਤ ਉੱਚੀ ਲਾਤੀ। ਦੇਖੋ, ਟਾਂਗੀ ਬਹੁਤ ਵੱਡੀ ਕਰਤੀ ਇਹਨੂੰ, ਕੋਠੇ ਤੋਂ ਵੀ ਉੱਚੀ ਕਰਤੀ। ਹੁਣ ਆਪਣੇ ਸਾਰੇ ਜਾਨਵਰ ਛਤਰੀ ਤੇ ਬਹਿੰਦੇ ਨੇ ਆ ਕੇ। ਪਹਿਲਾਂ ਮੌਜਾ ਵੀ ਚਾਦਰਾਂ ਤੇ ਉਤਰਦਾ ਹੁੰਦਾ ਸੀ, ਹੁਣ ਮੌਜਾ ਵੀ ਛਤਰੀ ਤੇ ਆਉਣ ਲੱਗ ਗਿਆ। ਉਹ ਦੇਖੋ, ਉਹ ਫਿਰਦੇ ਨੇ, ਆ ਗਏ। ਦੇਖਿਓ, ਹੁਣ ਛਤਰੀ ਤੇ ਆਉਣਗੇ ਆਪਣੇ। ਆਹ ਦੇਖੋ ਜੀ, ਉਹ ਲੰਡੀ ਪੂੰਛ ਵਾਲਾ ਬੱਚਾ ਹੈਗਾ। ਆਓ, ਆਓ, ਆਓ। ਦੇਖੋ ਜੀ, ਛਤਰੀ ਤੇ ਆ ਗਏ। ਮੈਂ ਕਦ ਹਿਲਾਈ ਆ, ਉਹ ਆਪੇ ਹਿੱਲ ਗਈ, ਬੈਠੇ ਨੇ ਜਦੋਂ। ਲਓ ਜੀ, ਆਹ ਲੱਠੀ ਕਬੂਤਰੀ ਵੀ ਸਰ ਆ ਗਈ ਆਪਣੀ। ਆਓ, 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 ਆਓ। ਲਓ ਜੀ ਬਾਬਿਓ, ਮੌਜਾ ਵੀ ਉਤਰਨ ਵਾਲਾ ਹੈ। ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ। ਉਹ ਵੀ ਚੱਲ ਪਿਆ। ਉਹ ਤਾਂ ਹੁਣ ਛਤਰੀ ਉੱਚੀ ਹੋ ਗਈ, ਉਹ ਤੋਂ ਪਤੰਦਰ ਤੋਂ ਥੱਲੇ ਨਹੀਂ ਆਇਆ ਜਾਂਦਾ। ਆ ਗਿਆ ਜੀ, ਦੇਖੋ ਜੀ, ਮੌਜਾ ਵੀ ਆ ਗਿਆ। ਆ ਜਾਓ ਪੁੱਤ, ਆ ਜਾਓ ਏ। ਲਓ ਜੀ ਬਾਈਓ, ਲਾਇਕ ਸ਼ੇਅਰ ਜ਼ਰੂਰ ਕਰਿਆ ਕਰੋ। ਇੱਕ ਆਹ ਬੱਚਾ ਅੱਜ ਬਿਮਾਰ ਹੋ ਗਿਆ ਜਿਹੜਾ ਮਗਰ ਜਾਂਦਾ ਹੈਗਾ। ਇਹ ਬੱਚੇ ਦੇ ਅੱਖਾਂ 'ਚੋਂ ਪਾਣੀ ਆਉਂਦਾ ਯਾਰ, ਇਹਦੇ ਖਾਤਰ ਦਵਾਈ ਲੈ ਕੇ ਆਉਂਦੇ ਆ, ਕਿਉਂਕਿ ਮੇਰੇ ਵੀ ਅੱਖਾਂ 'ਚੋਂ ਪਾਣੀ ਆਉਂਦਾ। ਕਈ ਦਿਨ ਹੋ ਗਏ, ਮੇਰੇ ਅੱਖ 'ਚ ਕਣ ਜਿਹਾ ਪੈ ਗਿਆ ਸੀ।
ਆਹ ਟਾਂਗੀ ਅੱਜ ਆਪਾਂ ਨੇ ਨਵੀਂ ਲਾਈ ਆ, ਦੇਖੋ ਛਤਰੀ ਕਿੱਥੇ ਜਾ ਪਹੁੰਚੀ। ਉਹ ਵੱਡਾ ਕਬੂਤਰ ਲੰਘ ਗਿਆ। ਬੰਗਲਾ। ਬਾਂਸ ਆਪਣੇ ਘਰ ਦੇ ਨੇਗੇ। ਟਾਂਗੀ ਆਪਾਂ ਨੇ ਵੱਢ ਕੇ ਮਹੀਨਾ ਹੋ ਗਿਆ, ਪਹਿਲਾਂ ਰੱਖਤੀ ਤੀ ਸੁੱਕਣੀ। ਜਮਾਂ ਸਿੱਧੀ ਹੈਗੀ, ਦੇਖੋ ਐਨ ਜਮਾਂ ਸਿੱਧਮ ਸਿੱਧੀ ਖੜ੍ਹੀ ਹੈਗੀ, ਦੇਖੋ ਐਨ ਟਾਹਲੀਆਂ ਦੇ ਉੱਤੋਂ ਦੀ ਜਾ ਰਹੀ। ਬਹੁਤ ਲੰਬੀ ਉੱਚੀ ਆ। ਜਾਨਵਰ ਆ ਗਏ ਜੀ ਆਪਣੇ। ਬਾਬੇ, ਵੀਡੀਓ ਆਪਣੀ ਲੰਬੀ ਹੋਣ ਲੱਗ ਗਈ। ਹੁਣ ਲੰਬੀਆਂ ਵੀਡੀਓ ਪਾਇਆ ਕਰਾਂਗੇ ਆਪਾਂ। ਵੱਧ ਤੋਂ ਵੱਧ ਜਾਣਕਾਰੀ ਦਿਆ ਕਰੋ ਤੁਸੀਂ ਵੀ। ਜੇ ਕੋਈ ਤੁਹਾਡੇ ਮਨ 'ਚ ਕੋਈ ਗੱਲ ਹੁੰਦੀ ਆ ਤਾਂ ਸਾਨੂੰ ਦੱਸਿਆ ਕਰੋ, ਆਪਾਂ ਉਹ ਗੱਲ ਨੂੰ ਸੁਧਾਰਾਂਗੇ। ਇੱਧਰ ਹੋਏ। ਲਾਇਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰੋ ਬਾਈ ਜੀ, ਤਾਂ ਕਿ ਆਪਣੀਆਂ ਵੀਡੀਓ ਤੁਹਾਡੇ ਤੱਕ ਛੇਤੀ ਤੋਂ ਛੇਤੀ ਪਹੁੰਚਣ। ਗੋਲਾ ਬੱਚਾ ਉੜ ਗਿਆ, ਉਡਾਇਆ ਤੀ ਅੱਜ ਆਪਾਂ ਨੇ, ਇਹ ਆਪਣੇ ਆਪ ਆਪਾਂ ਆਪ ਉਡਾਇਆ ਤੀ। ਇਸ ਕਰਕੇ ਬਹੁਤ ਟਾਈਮ ਬਾਅਦ ਉਤਰਿਆ ਗਾ ਇਹ। ਪਹਿਲਾਂ ਤਾਂ ਮੈਨੂੰ ਐਂ ਹੋ ਗਿਆ ਤੀ ਵੀ ਕਿਧਰੇ ਲੰਘ ਗਿਆ, ਜਾਣੀ ਫਿਰਦਾ ਇੱਥੇ ਤੀ ਲਵੇ ਲਾਉਣੀ ਕਿਤੇ। ਰੱਬ ਜਾਣੇ ਤਾਂ ਕਿਤੇ ਬਹਿ ਗਿਆ ਤੀ ਜਾਂ ਰੱਬ ਜਾਣੇ ਭਾਈ ਉੱਡਦਾ ਫਿਰਦਾ ਤੀ, ਜਾਣੀ ਦਿਖਿਆ ਨਹੀਂ ਤੀ। ਫਿਰ ਬਹੁਤ ਟਾਈਮ ਬਾਅਦ ਜਦ ਬੰਦ ਕਰਕੇ ਮੈਂ ਜਾਨਵਰ ਐਂ ਹੋ ਗਿਆ ਵੀ ਚੱਲ ਦੇਖੀ ਜਾਊ, ਆਉਣਾ ਹੋਊ ਆਜੂ, ਨਾ ਸਹੀ, ਵੀਡੀਓ ਪਾਤੀ। ਉਹ ਤੋਂ ਬਾਅਦ ਪਤਾ ਨਹੀਂ ਪਤੰਦਰ ਕਿੱਧਰੋਂ ਆਇਆ, ਕਿੱਧਰੋਂ ਨਹੀਂ, ਆ ਕੇ ਕੋਠੇ 'ਤੇ ਆਪਣੇ ਉਹ ਉੱਥੇ ਸਾਹਮਣੇ ਬਹਿ ਗਿਆ। ਸਾਹਮਣੇ ਬੈਠਿਆ ਜਦ ਦੇਖਿਆ, ਮੈਂ ਕਿਹਾ ਵੀ ਬੱਚਾ ਤਾਂ ਉਹੀ ਆ। ਫਿਰ ਜਾਨਵਰ ਸਾਡੇ ਫਿਰ ਥੱਲੇ ਜਦ ਹੀ ਆ ਗਿਆ। ਹੁਣ ਉਹ ਕਬੂਤਰੀ ਆਂਡਿਆਂ 'ਤੇ ਜਾਣ ਲਈ ਤਿਆਰ ਆ, ਮੌਜੇ ਵਾਲੀ। ਦੇਖੋ ਟਾਕੀ ਦੇ ਵਿੱਚ ਦੀ ਕਿਵੇਂ ਝਾਕਦੀ ਆ। ਖੋਲ੍ਹਦਾ ਪੁੱਤ, ਆ ਜਾ, ਆ ਜਾ, ਆ ਜਾ, ਆ ਜਾ। ਆ ਚੱਲੀਆਂ ਦੋਨੇ ਕਬੂਤਰੀਆਂ ਜੀ ਆਂਡਿਆਂ ਤੇ। ਉਹ ਪਹੁੰਚ ਗਈਆਂ ਦੇਖੋ। ਮੌਜੇ ਵਾਲੀ ਕਬੂਤਰੀ ਤਾਂ ਬਹਿ ਗਈ ਚੱਲ ਕੇ, ਉਹ ਲੀਲੀ ਹਜੇ ਬੈਠੀ ਨਹੀਂ। ਧੰਨਵਾਦ ਬਾਈ ਜੀ, ਲਾਇਕ ਸ਼ੇਅਰ ਜ਼ਰੂਰ ਕਰੋ। ਆਪਾਂ ਇੰਨੀ ਵੀਡੀਓ ਲੰਬੀ ਨਹੀਂ ਬਣਾਉਣੀ, ਇਹ ਜ਼ਿਆਦਾ ਲੰਬੀ ਹੋ ਜੂਗੀ। ਹੌਲੀ ਹੌਲੀ ਲੰਬੀ ਜੀ ਵੀਡੀਓ ਕਰਾਂਗੇ। ਓਕੇ ਬਾਈ ਜੀ, ਧੰਨਵਾਦ ਸਾਰਿਆਂ ਦਾ। ਲਾਇਕ ਸ਼ੇਅਰ ਜ਼ਰੂਰ ਕਰਿਆ ਕਰੋ।